ਅਜੇ ਮਾਰੇ ਦਰਬਾਰ ਮਹਾਰਾਣੀ ਦੇ ਸ਼ੋਭਨਵਰਾਤਰੀ ਅੱਜ ਤੋਂ ਸ਼ੁਰੂ ਨੇ ਅਸੂਮਈ ਨਵਰਾਤਰੀ ਇਹਨਾਂ ਨੂੰ ਕਿਹਾ ਜਾਂਦਾ ਹੈ ਕਿਉਂਕਿ ਮਹਾਰਾਣੀ ਦੇ ਨਾਲ ਲੰਗੂਰਾ ਵਾਲੇ ਨਵਰਾਤਰੀ ਵੀ ਕਿਹਾ ਜਾਂਦਾ ਹੈ ਕਿਉਂਕਿ ਮਹਾਰਾਣੀ ਦੇ ਦਰਬਾਰ ਤੇ ਆ ਕੇ ਸੰਗਤ ਮੰਗੀਏ ਤੇ ਸਾਨੂੰ ਪੁੱਤਰਾਂ ਦੀ ਦਾਤ ਬਖਸ਼ੀ ਜੇ ਜਦੋਂ ਮਾਤਾ ਰਾਣੀ ਪੁੱਤਰਾਂ ਦੀ ਦਾਤ ਦਿੰਦੀ ਹੈ ਤੇ ਉਹਨਾਂ ਨੂੰ ਕਿੰਨੇ ਕੇ ਦਰਬਾਰ ਤੇ ਤੁਹਾਡੇ ਲੰਗੂਰ ਬਣਾ ਕੇ ਲਿਆਵਾਂਗੇ ਇਸ ਕਰਕੇ ਇਹਨਾਂ ਨੂੰ ਅਸੂਦ ਮਹੀਨਾ ਨਵਰਾਤਰੀ ਆ ਨ ਲੰਗੂਰਾ ਦੇ ਨਵਰਾਤਰੀ ਕਿਹਾ ਜਾਂਦਾ ਅੱਜ ਮਾਤਾ ਰਾਣੀ ਦੇ ਨਵਰਾਤਰੀ ਤੇ ਮਾਤਾ ਰਾਣੀ ਜੀ ਅੱਧਹਲੀ ਜਾਮਾਲ ਕੇ ਬੈਠੇ ਆ ਤੇ ਮਾਤਾ ਰਾਣੀ ਨੂੰ ਇਹੀ ਕਵਾਂਗੇ ਮੱਲੀ ਆ ਦੇਲੀ ਜਾ ਮਾਏ ਤੇਰੀਆਂ ਉਹ ਦੋਦਾਂ ਮੋਜ ਵਿੱਚ ਆ ਰਾਤਾਂ ਲੰਘ ਗਈਆਂ ਨੇ ਹਨੇਰੀਆਂ ਉਹ ਦੋਦਾਂ ਮੋਜ ਵਿੱਚ ਆ ਮੱਲੀਆਂ ਦਲੀ ਜਾ ਮਾਏ ਤੇਰੀਆਂ ਉਹ ਦੋਦਾਂ ਮੋਜ ਵਿੱਚ ਆ ਸਦਰਾ ਅਦੂਰੀਆਂ ਕੀਤੀਆਂ ਤੂੰ ਪੂਰੀਆਂ ਤੈਨੂੰ ਕਿਹੜਾ ਪੁੱਲ ਮਾਤੀ ਮੇਰੇ ਨਾਲ ਬੀਤੀਆਂ ਹੋਈਆਂ ਨੇ ਮਰਦਾਂ ਸਬੇ ਪੂਰੀਆਂ ਉਹ ਦੋਦਾਂ ਮੋਜ ਵਿੱਚ ਆ ਕਰਤਨਵਾਦ ਤੇਰਾ ਦਿੱਤੀ ਜ਼ਿੰਦਗੀ ਨੂੰ ਬਖਸ਼ੀ ਆਵਾਜ਼ ਮਾ ਤੂੰ ਆਪਣੀ ਬੰਦਗੀ ਨੂੰ ਹੋਈਆਂ ਨੇ ਮੁਰਾਦਾਂ ਸਬੇ ਪੂਰੀਆਂ ਹੋ ਦੋਦਮ ਮੋਜ ਵਿੱਚ ਆ ਕਰਤਨਵਾਦ ਸਿਆਖ ਸੀਮਾ ਆ ਕੇ ਨਹੀਂ ਰਸਾਇਕ ਕਰਨ ਜੇ ਕਰਾ ਕਰ ਦਿਓਰੇ ਵਾਲੀ ਮਾਂ ਦਾ ਬੋਲ ਸਾਚੇ ਦਰਬਾਰ ਕੀ ਜੇ ਇਥੇ ਮਾਤਰਾਣ ਦੀ ਬਹੁਤ ਕਿਰਪਾ ਹੈ ਜਿਹੜੇ ਵੀ ਹੁੰਦੇ ਮਨੋ ਕਾਮਨਾ ਸਭ ਦੀਆਂ ਪੂਰੀਆਂ ਹੁੰਦੀਆਂ ਮੇਰੀਆਂ ਵੀ ਬਹੁਤ ਹੋਈਆਂ ਨੇ ਤੇ ਜਿਹੜੇ ਵੱਡੇ ਕੰਮ ਆਣੇ ਕੀਤੇ ਆ ਨਾ ਕਿ ਮੈਂ ਦੱਸ ਨਹੀਂ ਸਕਦੀ ਇਹ ਮਾਂ ਨੂੰ ਪਤਾ ਜਾਂ ਮੈਨੂੰ ਪਤਾ ਬੜੀ ਕਿਰਪਾ ਮਾਂ ਦੀ ਬਹੁਤ ਬਹੁਤ ਤਿਨਾਤੇ ਮਨਾਏ ਜਾਂਦੇ ਵਧੀਆ ਵਧੀਆ ਬਹੁਤ ਵਧੀਆ ਮਾਂ ਦੀ ਜਗ੍ਹਾ ਇੱਥੇ ਮਾਂ বিরাজ ਮਾਂ ਨੇ ਹਰ ਦਿਲੇ 24 ਘੰਟੇ ਦੇਣ ਰਾਤ ਮਾਤਰਾਣੀ বিরাজ ਮਾਂ ਨੂੰ ਗੂਰ ਇੱਥੇ ਬਣਾ ਕੇ ਲੈਂਦੇ ਆ ਮਾਤਰਾਣੀ ਜੋ ਸਭ ਕੁਛ ਮਾ ਕੋਦ ਮਿਲਦਾ ਕੋਈ ਅਜਿਹੀ ਚੀਜ਼ ਜਿਹੜੀ ਨਹੀਂ ਦਿੰਦੀ ਮਾਂ ਬੜੀ ਕਿਰਪਾ ਮਾਂ ਦੀ ਜੀ ਪਰਮਾਤਮਾ ਆਪਣਾ ਨਾਮ ਬੇਲੇ ਦੱਸੋ ਇਹਨਾਂ ਵਾਸਤੇ ਕਰੋ ਜੈ ਮਾਤਾ ਦੀ ਮੈਂ ਮਨ ਅਮਿਤ ਸ਼੍ਰੀ ਕਾਲੀਦਵਾਰਾ ਮੰਦਿਰ ਪਟਾਲਾ ਤੋਂ ਆਪਣਾ ਸਾਰੇ ਦੇਸ਼ ਵਾਸੀਆਂ ਨੂੰ ਪਟਾਲਾ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਅਸ਼ਵਿਨ ਮਾਸ ਦੇ ਜੋ ਕਿ ਅਸੂ ਦੇ ਨਰਾਤੇ ਕਿਹਾ ਜਾਂਦਾ ਹੈ ਜਿਨ੍ਹਾਂ ਨੂੰ ਉਹਨਾਂ ਦੇ શુભ ਆਰੰਭ ਤੇ ਸਾਰਿਆਂ ਨੂੰ ਹਾਰਦਿਕ ਸ਼ੁਭ ਕਾਮਨਾਵਾਂ ਦਿੰਦਾ ਹਾਂ ਮੰਦਿਰ ਦਾ ਇਤਿਹਾਸ ਇਸ ਤਰ੍ਹਾਂ ਹੈ ਕਿ ਸਾਡੇ ਬਜ਼ੁਰਗਾਂ ਨੂੰ ਮਾਂ ਨੇ ਸੁਪਨੇ ਦੇ ਵਿੱਚ ਦਰਸ਼ਨ ਦਿੱਤੇ ਸੀਗੇ ਇੱਥੇ ਇੱਕ ਖੂਹ ਸੀਗਾ ਕਿ ਮਾਂ ਉੱਥੇ ਵੀ ਰਾਜਮਾਨ ਹੈ ਉਹ ਜਦੋਂ ਖੂਹ ਦੇ ਵਿੱਚੋਂ ਮਹਾਮਈ ਨੂੰ ਕੱਢਿਆ ਗਿਆ ਅੱਜ ਵੀ ਪ੍ਰਤੀਮਾ ਮਹਾਮਈ ਦੀ ਉੱਥੇ ਹੀ ਹੈ ਤੇ ਸਾਡਾ ਪਰਿਵਾਰ ਲਗਾਤਾਰ ਪੀੜੀザ ਪੀੜੀ ਜਨਰੇਸ਼ਨ ਟੂ ਜਨਰੇਸ਼ਨ ਸੇਵਾ ਕਰ ਰਿਹਾ ਹੈ ਅਸ਼ਵਿਨ ਮਾਸ ਦੇ ਵਿੱਚ ਜੋ ਲੰਗੂਰ ਪ੍ਰਧਾਨ ਦੀ ਪਰਸਾ ਹੈ ਪੂਰੇ ਵਿਸ਼ਵ ਦੇ ਵਿੱਚ ਸਿਰਫ ਦੋ ਮੰਦਰਾਂ ਨੂੰ ਪ੍ਰਾਪਤ ਹੈ ਇੱਕ ਅੰਮ੍ਰਿਤਸਰ ਦਾ ਦੁਰਗਾਣਾ ਟੈਂਪਲ ਇੱਕ ਸਾਡੀ ਮਾਂ ਬਟਾਲੇ ਕਾਲੀ ਦਵਾਰੇ ਵਾਲੀ ਅਸ਼ਵਿਨ ਮਾਸ ਦੇ ਵਿੱਚ ਬੱਚੇ ਆ ਮਾਪੇ ਆਪਣੇ ਬੱਚਿਆਂ ਨੂੰ ਲੰਗੂਰ ਬਣਾ ਕੇ ਲੈ ਕੇ ਆਉਂਦੇ ਨੇ ਸਵੇਰੇ ਸ਼ਾਮ ਇੱਥੇ ਮੱਥਾ ਟਿਕਾਉਂਦੇ ਨੇ ਤੇ ਲਾਹੇ ਤੇ ਜਦੋਂ ਦੁਸ਼ਹਿਰਾ ਹੁੰਦਾ ਹੈ ਦੁਸ਼ਹਿਰੇ ਦੇ ਮੱਥਾ ਟਿਕਾ ਕੇ ਉਹ ਆਪਣਾ ਜਿਹੜਾ ਚੋਲਾ ਹੈ ਵਧਾ ਦਿੰਦੇ ਨੇ ਲੋਕਾਂ ਨੂੰ ਇਹ ਹੀ ਕਹਿਣਾ ਚਾਹਾਂਗਾ ਕਿ ਸਾਧਕ ਭਾਵਨਾ ਰੱਖੋ ਨਵਰਾਤਰੀ ਹੈ ਮਾਦੀ ਅਪਾਰ ਕਿਰਪਾ ਹੁੰਦੀ ਹੈ ਮਾਦੇ ਚਰਨਾਂ ਦੇ ਵਿੱਚ ਧਿਆਨ ਲਗਾਓ ਮੰਦਰ ਆਓ ਮਹਾ ਮਈ ਦਾ ਪਾਠ ਕਰੋ ਹਨੂਮਨ ਚਾਲੀਸਾ ਦਾ ਪਾਠ ਕਰੋ ਦੁਰਗਾ ਸਤੂਤੀ ਦਾ ਪਾਠ ਕਰੋ ਅਤੇ ਅੱਛੇ ਕਰਮ ਕਰਨ ਦੀ ਕੋਸ਼ਿਸ਼ ਕਰੋ ਮਾਦੀ ਕਿੰਨੇ ਨਰਾਤੇ ਅਸ਼ਟਮੀ ਕਿਹਦੇ ਮਾਈ ਨੇ ਨਵਰਾਤਰੀ ਇਸ ਵਾਰ ਇੱਕ ਨਵਰਾਤਰਾ ਵਧਿਆ ਹੈ ਜਿਸ ਤਰ੍ਹਾਂ ਕਿ ਅਸ਼ਮੀ ਨਾਰਮਲੀ ਸੋਮਵਾਰ ਬੰਦੀ ਹੈ ਬਟ ਇੱਕ ਨਵਰਾਤਰਾ ਵਧਿਆ ਹੋਣ ਕਰਕੇ ਨਵਰਾ ਜੋ ਅਸ਼ਮੀ ਹੈ ਉਹ 30 ਤਰੀਕ ਸੌਰੀ ਮੰਗਲਵਾਰ ਨੂੰ ਮਨਾਇ ਜਾਏਗੀ